ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ ਇਸ ਪਿੰਡ ਨੂੰ। ਚੋਹਲਾ ਸਾਹਿਬ ਦੇ ਬਿਲਕੁਲ ਲਾਗੇ ਨਾਲ ਲੱਗਦਾ ਪਿੰਡ ਘੜਕਾ। ਪੱਖੂਪੁਰਾ ਪਿੰਡ ਬਿਲਕੁਲ ਨਜ਼ਦੀਕ ਆ। ਰਾਣੀਵਾਲਾ ਪਿੰਡ ਦੀ ਦੂਰੀ ਇੱਥੋਂ ਤਕਰੀਬਨ ਕੋਈ 2 2.5 3 ਕਿਲੋਮੀਟਰ ਤੇ ਆ। ਅਮਰਤ ਹੋਰਾਂ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕੰਮ ਕਰਦਾ ਵੀਰ। ਸੋ ਸਾਰੇ ਭਰਾਵਾਂ ਨੂੰ ਪਤਾ ਜਿਹੜੇ ਨਾਲ ਆਪਣੇ ਨਾਲ ਕਾਫੀ ਲੰਬੇ ਸਮੇਂ ਤੋਂ ਜੁੜੇ ਆ। ਸੋ ਜਿਹੜੇ ਨਵੇਂ ਭਰਾ ਹੈ ਉਹਨਾਂ ਨੂੰ ਆਪਾਂ ਦੱਸ ਦਿੰਦੇ ਆ ਵੀ ਪਸ਼ੂ ਵਪਾਰ ਦਾ ਕਿੱਤਾ ਵਾ। ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਜ਼ਿਆਦਾਤਰ ਆਪਾਂ ਤੁਹਾਨੂੰ ਵਹਿੜਾਂ ਦਿਖਾਉਣੀਆਂ ਨੇ, ਠੀਕ ਆ ਜੀ। ਤਿੰਨ ਵਹਿੜਾਂ ਵੱਡੀਆਂ ਦਿਖਾ ਦਿਆਂਗੇ ਆਪਾਂ। ਇੱਕ ਵਹਿੜ ਜਿਹੜੀ ਤੋਕੜ ਗੱਬਣ ਅਮਰਤ ਲਾਸਟ ਵਿੱਚੋਂ।
ਹਾਂਜੀ, ਜਰਸੀ ਤੇ ਸਾਹੀਵਾਲ ਦਾ ਕ੍ਰੋਸ।
ਇੱਕ ਤੋਕੜ ਗੱਬਣਾ ਤੇ ਬਾਕੀ ਦੋ ਟੁਕੀਆਂ ਨੇ ਤੇ ਇੱਕ ਇੱਧਰ ਜਿਹੜੀ ਦੋਸਤੋ ਚੰਗੇ ਦੁੱਧ ਤੇ ਚੱਲਣ ਡਈ ਆ, ਠੀਕ ਆ ਜੀ। ਤੇ ਵਹਿੜਾਂ ਚੰਗੀਆਂ ਨੇ, ਸਾਫ ਸੁਥਰੇ ਨਗ ਨੇ। ਬਾਕੀ ਕੋਈ ਵੀ ਆਪਣਾ ਖਰੀਦਦਾਰ ਭਰਾ ਆ ਰਿਹਾ ਤੇ ਗੱਬਣ ਪਸ਼ੂ ਤਿੱਪ ਕੇ ਸੋਏ ਸੋਏ ਨਗ ਨੂੰ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਇੱਕ ਇੱਧਰ ਨੀਲੀ ਰਾਵੀ ਦਾ ਕੋਈ ਭਰਾ ਸ਼ੌਂਕ ਰੱਖਦਾ ਤੇ ਇੱਕ ਬੂਰਾ ਕੱਟਾ ਤੁਹਾਨੂੰ ਦਿਖਾਵਾਂਗੇ। ਥੋੜਾ ਜਿਹਾ ਅਮਰਤ ਇਹਨੂੰ ਹਿੱਕੀ ਵੈੜ ਨੂੰ ਇੱਕ ਪਾਸੇ। ਤੋ ਇੱਕ ਜਿਹੜਾ ਦੋਸਤੋ ਨੀਲੀ ਰਾਵੀ ਦਾ ਕੱਟਾ ਟੇਢੇ ਕੱਟ ਦੇ ਵਿੱਚ, ਬਿੱਲੀ ਮਣਕੀ ਅੱਖ ਤੇ ਬਾਕੀ ਨਸਲ ਬਰੀਡ ਤੇ ਉੱਪਰ ਕਿਸੇ ਭਰਾ ਨੇ ਕੰਮ ਕਰਨਾ, ਮਾਲ ਦੇ ਵਿੱਚ ਰੱਖਣਾ, ਪਸ਼ੂਆਂ ਦੇ ਵਿੱਚ ਰੱਖਣਾ ਮਾਲੀ, ਤੇ ਕੱਟਾ ਤੁਸੀਂ ਖਰੀਦਦਾਰੀ ਕਰ ਲਿਓ। ਕੱਟਾ ਬਹੁਤ ਸੋਹਣਾ, ਜਰਾਬਾਂ ਚੜੀਆਂ ਨੇ, ਠੀਕ ਆ ਜੀ। ਮਗਰ ਤੁਸੀਂ ਵੇਖੋਗੇ ਬਾਕੀ ਨਿਸ਼ਾਨੀਆਂ, ਕਰੈਕਟਰ, ਮਾਰਕਿੰਗ ਜੋ ਹੈਗੀ ਆ ਪ੍ਰੋਪਰ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਦਿਖਾਵਾਂਗੇ। ਅੱਜ ਤਰੀਕ 31 ਜਨਵਰੀ ਆ ਤੇ ਸਮਾਂ ਦੋਸਤੋ ਕੋਈ ਮਾਰਨਿੰਗ 11:30 ਵਜੇ ਦਾ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਅਮਰਤ ਵੀਰ, ਸਤਿ ਸ੍ਰੀ ਅਕਾਲ।
ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਅਮਰਤ, ਕੀ ਹਾਲ ਹੈ?
ਹੋਰ ਠੀਕ ਠਾਕ ਜੀ?
ਹਾਂ, ਵਧੀਆ ਵਧੀਆ। ਦੱਸਿਓ ਵੀਰ, ਟੋਟਲ ਆਪਣੇ ਕੋਲ ਪੰਜ ਕੁ ਨਗ ਨੇ?
ਵੀਰੇ ਆਪਣੇ ਕੋਲੇ, ਹਾਂਜੀ, ਆਪਣੇ ਤੋਂ ਵਹਿੜਾਂ ਤਿੰਨ ਜਿਹੜੀਆਂ ਵਾ ਨਾ ਵੱਡੀਆਂ ਵਾ ਤੇ ਇੱਕ ਤੋਕੜ ਗੱਬਣ ਵੱਛੀ ਆ।
ਠੀਕ ਹੈ ਵੀਰੇ।
ਸਾਹੀਵਾਲ ਤੇ ਜਰਸੀ ਦਾ ਕ੍ਰਾਸ ਤੇ 3 ਮਹੀਨੇ ਗੱਬਣ, 7 ਕਿੱਲੋ ਦੁੱਧ ਆਇਆ, ਸੀਲ ਸਲੱਗ ਪੂਰੀ ਆ।
ਅੱਛਾ, 3 ਮਹੀਨੇ ਦੀ ਗੱਬਣ ਤੇ 7 ਕਿੱਲੋ ਦੁੱਧ।
ਚੈੱਕ ਪਾਸ ਹਾਂਜੀ, 7 ਕਿੱਲੋ।
ਲੈ ਵੀ ਦਿਖਾਵਾਂਗੇ ਦੋਸਤੋ ਬੜੀ ਤਸੱਲੀ ਦੇ ਨਾਲ।
ਹਾਂਜੀ। ਹਾਂਜੀ।
ਇੱਧਰ ਫੁਲਕਾਰੀਆਂ ਝੁੱਲ ਝੱਲ ਵੀਰ ਨੇ ਬੜਾ ਵਧੀਆ ਪਾਇਆ, ਨਜ਼ਾਰਾ ਲਿਆਤਾ। ਇੱਧਰ ਇੱਕ ਵੱਛੀ ਤੁਹਾਨੂੰ ਦਿਖਾਉਣੇ ਆ, ਬਾਕਮਾਲ ਵੱਛੀ ਆ, ਥੱਲੇ ਭਾਂਡੇ ਦੀ ਬੜੀ ਖਬਰਦਾਰ ਦਿਖਾਈ ਦੇ ਰਹੀ ਆ। ਸੋ ਪੂਰੀ ਡਿਟੇਲ ਲੈਨੇ ਆ।
ਹਾਂਜੀ।
ਅਮਰਤ, ਸੂਬਿਆਂ ਦੇ ਵਿੱਚ ਕਿਵੇਂ ਆ?
ਵੀਰੇ ਸੂਆ ਦੂਜਾ ਸੂਈ ਆ।
ਹਾਂ,
ਇਹਨੂੰ 22 ਤਰੀਕ ਦੀ ਸੂਈ ਆ ਜੀ।
22 ਤਰੀਕ ਦੀ।
ਹਾਂਜੀ ਹਾਂਜੀ।
ਠੀਕ ਆ। ਬੱਚਾ ਮਗਰ?
ਵੀਰੇ ਵੱਛਾ ਏ। ਹੋਰ ਹਾਂਜੀ
ਮਗਰ ਬੱਚਾ। ਲਓ ਜੀ, ਆਹ ਮਗਰ ਬੱਚਾ ਜੇ, ਬੱਚਾ ਬੜਾ ਪਲਾ ਪਲੀਤਾ ਆ।
ਹਾਂਜੀ।
ਲਓ ਜੀ, ਆਹ ਬੱਚਾ ਜੇ ਮਗਰ ਮੇਲ ਕਾਫ ਆ ਗਿਆ ਦੋਸਤੋ, ਠੀਕ ਆ ਜੀ। ਆ ਦਿਨ ਕਿੰਨੇ ਦੱਸੇ ਅਮਰਤ?
ਵੀਰੇ 22 ਤਰੀਕ ਦੀ, 10 ਤੋਂ ਦਿਨ ਹੋ ਗਏ, 10 ਲਾ ਲਓ ਤੁਸੀਂ।
22 ਤਰੀਕ ਦੀ। ਅੱਜ ਉਹੀ ਹੋ ਗਿਆ ਵੀ 8ਵਾਂ 9ਵਾਂ 9ਵਾਂ ਦਿਨ ਹੈ।
ਹਾਂ ਹਾਂ, 10 ਲਾ ਕੇ।
ਠੀਕ ਆ।
ਹਾਂਜੀ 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 ਹਾਂਜੀ, ਫਾਰਮ ਦੀ ਵੱਛੀ ਆ ਵੀਰੇ।
ਅਮਰਤ ਵਹਿੜ ਚੰਗੀ ਵੀਰੇ, ਸੂਬਿਆਂ ਦੇ ਵਿੱਚ ਦੱਸੀ ਦੂਜੇ ਆ। ਠੀਕ ਆ ਜੀ।
ਹਾਂਜੀ ਹਾਂਜੀ।
ਤੇ ਦੁੱਧ ਇਸ ਵਕਤ ਕਿੰਨਾ ਕੁ ਇਹਦੇ ਥੱਲੇ?
20 ਮੰਨ ਕੇ ਕੋਈ ਸੌਦਾ ਕਰ ਲੇ, 22 ਕਿੱਲੋ ਦੁੱਧ ਆ ਵੀਰੇ।
ਲਓ ਵੀ 22 ਕਿੱਲੋ ਦੁੱਧ ਤੇ 20 ਦੀ ਗਰੰਟੀ ਤਸੱਲੀ ਦੇ ਅਮਰਤਾਂ ਦਾ ਵੀ ਆਪਾਂ ਦੇ ਦਿਆਂਗੇ। ਦੁੱਧ ਹੋਵੇ ਨਾ ਹੋਵੇ ਤਾਂ ਵੱਧ ਹੀ ਨਿਕਲੇ ਤੇ ਤਾਂ ਸਵਾਦ ਆਉਂਦਾ, ਠੀਕ ਆ ਜੀ।
ਹਾਂਜੀ
ਸੋ 20 ਕਿੱਲੋ ਆਨਲਾਈਨ ਭਰਾ ਕੋਈ ਮੰਨ ਕੇ ਤਸੱਲੀ ਦੇ ਨਾਲ ਸੌਦਾ ਕਰ ਲੇ। ਹਵਾਨੇ ਚੱਡੇ ਦੇ ਉੱਪਰ ਵੇਨ।
ਵੀਰੇ, 25 ਲੀਟਰ ਦੁੱਧ, ਮਤਲਬ ਇਹਨੇ 22-23 ਲੀਟਰ ਪਹਿਲਾਂ ਨੇ ਚਵਾਇਆ, 25 ਦਊ ਐਰਕੀ।
ਯਾਰ ਕੀ ਉਮੀਦ ਹੈਗੀ ਆ ਤੈਨੂੰ ਵੀ ਦਊਗੀ 25 ਲੀਟਰ ਹਨਾ।
ਹਾਂ, ਕੱਦ ਵੇਖੋ ਨਾ ਵੱਛੀ ਦਾ, ਵਜਨ ਕੱਦ ਨਾ ਦੁੱਧ ਹੋਣਾ। ਆ ਜਾ ਪੁੱਤ।
ਹਾਂ, ਤੋੜ ਕੇ ਦਿਖਾਈਏ ਇੱਕ ਵਾਰੀ। ਲਓ ਵੀ ਦੂਜਾ ਸੂਆ, ਅੱਜ 9-10 ਦਿਨਾਂ ਦੀ ਸੂਈ ਆ ਤੇ 20 ਲੀਟਰ ਤੋਂ ਪਲੱਸ, ਪਰ 20 ਮੰਨ ਕੇ ਤੁਸੀਂ ਸੌਦਾ ਕਰ ਲਿਓ।
ਥੋੜਾ।
ਕੱਦ ਪੂਰਾ ਵੱਡਾ, ਠੀਕ ਆ ਜੀ। ਹਵਾਨਾ ਚੱਡਾ ਫਿਕਸ, ਇੱਕ ਨਾਰਮਲੀ ਬਿਲਕੁਲ ਕੰਪੈਕਟ ਅੱਡਰ ਜਿਹਨੂੰ ਆਪਾਂ ਕਹਿੰਦੇ ਆ ਵੀ ਕਰਮਾਂ ਵਾਲੀ ਬਿਲਕੁਲ ਲੈਂਟਰ ਲਾਈ ਖੜੀ ਆ ਵੀ ਐਨ ਕੰਪੈਕਟ ਅੱਡਰ ਦੇ ਵਿੱਚ ਆ।
ਹਾਂਜੀ
ਤੇ ਥਣ ਥੁਣ ਵੀ ਪੂਰਾ ਹੱਥੀ ਮੁੱਠੀ ਵਾਲਾ ਆ ਗਿਆ ਅਮਰਤ।
ਹਾਂਜੀ ਹਾਂਜੀ ਵੀਰੇ, ਚਵਾਈ ਵਾਲਾ ਵਧੀਆ।
ਚੋਣ ਵਿੱਚ ਕੋਈ ਖਿਆਈ ਤੇ ਨਹੀਂ ਆਈ?
ਨਹੀਂ ਨਹੀਂ ਵੀਰੇ।
ਠੀਕ ਆ ਜੀ।
ਹਾਂਜੀ,
ਲਓ ਵੀ ਠੀਕ ਆ ਜੀ। ਬਾਕੀ ਹਵਾਨੇ ਚੱਡੇ ਦੀ ਬੜੀ ਸ਼ਾਨਦਾਰ ਕੁਆਲਿਟੀ ਆ, ਰੰਗ ਪ੍ਰਿੰਟ
ਝੱਬੂ ਜੇ ਦੀ ਔਲ ਕਰਦੀ ਆ ਨਾ, ਝੱਬੂ ਨਹੀਂ ਪਾਇਆ ਵੈੜ ਨੂੰ, ਅੱਜ ਹੀ ਪਾਇਆ।
ਫੈਸ਼ਨ ਫੂਸ਼ਨ ਤੁਸੀਂ ਕਰੋ ਚੈੱਕ ਜੀ, ਅਲੱਗਾ ਫੈਸ਼ਨ ਆ ਵੱਛੀ ਦਾ। ਬਾਕੀ ਥੋੜਾ ਜਿਹਾ ਹਾਰ ਸ਼ਿੰਗਾਰ ਅਮਰਤ ਨੇ ਵੀ ਲਾ ਕੇ ਹੋਰ ਚਾਰ ਚੰਦ ਲਾ ਦਿੱਤੇ ਆ, ਠੀਕ ਆ ਜੀ। ਚੋਣ ਚਾਣ ਕਿਸੇ ਰਕਮ ਦੀ ਭੂਰ ਛੱਟਾ?
ਨਹੀਂ ਵੀਰੇ, ਇਹਦੇ ਮਾੜਾ ਜਿਹਾ ਸਰੂ ਟੇਢਾ ਵਾ ਇਹਦਾ, ਇਹ ਥਾਂ ਦਾ ਆਵੇ।
ਅੱਛਾ, ਆ ਭੂਰ ਛੱਟਾ ਤਾਂ ਨਹੀਂ ਨਾ ਹੈਗਾ ਕੋਈ ਦੂਰੋਂ ਨੇੜੇ ਆ ਕੇ ਉਹ ਖਰਾਬ ਨਾ ਹੋਵੇ ਕੋਈ ਭੂਰ ਛੱਟਾ ਹਨਾ।
ਨਹੀਂ, ਭੂਰ ਨਹੀਂ ਹੈਗਾ, ਸਰੂ ਟੇਢਾ ਵਾ। ਹਾਂ, ਆਵੇ ਟੇਢੀ ਧਾਰ ਵੱਜਦੀ ਮਾੜੀ ਜੀ, ਉਹਦਾ ਬਾਲਟੀ 'ਚ ਵਧੀਆ ਪੈਂਦਾ ਦੁੱਧ।
ਠੀਕ ਆ।
ਹਾਂਜੀ,
ਲਓ ਵੀ ਠੀਕ ਆ ਜੀ, ਜੋ ਗੱਲ ਹੈਗੀ ਆ ਦੋਸਤੋ ਵਿੱਚ ਦੱਸੀ ਜਾਊਗੀ, ਠੀਕ ਆ ਜੀ। ਆ ਸੰਭਲ ਕੇ ਰੋਕ ਲੈ, 2 ਮਿੰਟ ਰੋਕ ਲੈ। ਠੀਕ ਆ ਜੀ।
ਵੱਛੀ ਨੂੰ ਨਾ ਝੱਬੂ ਪਾਇਆ, ਅੱਜ ਹੀ ਔਲ ਜਿਹਾ ਕਰਦੀ।
ਖੁੱਲੀ ਖਾਲੀ ਰਹੀ ਹੋਣੀ ਜਾਂ ਤਾਂ ਫਿਰ।
ਹਾਂਜੀ, ਖੁੱਲੀ ਆ ਵੀਰੇ, ਫਾਰਮ 'ਚ ਲਈ ਆਪਾਂ।
ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਉਲਟ ਬਹਿਣੀ ਸੱਜੀ ਖੱਬੀ ਬਹਿਣੀ ਤੋਂ ਤੁਹਾਨੂੰ ਪ੍ਰੋਪਰ ਦਿਖਾ ਦਿੰਦੇ ਆ। ਥਣਾਂ ਦੀ ਵੰਡ ਵਿਰਲ ਇੱਕ ਮੇਰਾ ਭਰਾ ਪੂਰਾ ਮਿੰਤੀ ਗਿਣਤੀ ਵੀ ਕਰ ਲੂਗਾ ਨਾ ਤੇ 5-5 ਇੰਚ ਤੋਂ ਕੰਮ ਘੱਟ ਨਹੀਂ ਹੈਗਾ। ਵੇਖੋ ਤੁਸੀਂ ਬੈਕ ਸਾਈਡ ਤੋਂ, ਠੀਕ ਆ ਜੀ। ਤੇ ਪੰਡਾ ਪਾਈ ਖੜੀ ਆ ਕਰਮਾਂ ਵਾਲੀ, ਬਿਲਕੁਲ ਕੰਪੈਕਟ ਫਿਕਸ ਹਵਾਨਾ ਚੱਡਾ ਆਪਾਂ ਇਹਨੂੰ ਕਹਿ ਸਕਦੇ ਆ ਵੀ ਵੇਖੋ ਜਿਵੇਂ ਤੁਰਦੀ ਆ ਤੇ ਐ ਨਹੀਂ ਮਹਿਸੂਸ ਹੁੰਦਾ ਪਿਆ ਵੀ ਕੋਈ ਹਵਾਨਾ ਹਿੱਲਦਾ ਪਿਆ, ਠੀਕ ਹੈ।
ਬਰੀਡ ਵੇਖੋ ਵੱਛੀ ਦੀ, ਬਰੀਡ ਲੰਮੀ, ਕੱਦ ਬੁੱਤ ਬਹੁਤ ਵੱਡਾ।
ਹਾਈਟ ਕੱਦ ਪੂਰਾ, ਫੇਸ ਕੁਆਲਿਟੀ ਦਿਖਾ ਅਮਰਤ ਮਾੜਾ ਇਹਨੂੰ ਕਰਕੇ। ਆਹ ਦੇਖੋ ਜੀ, ਲਓ ਜੀ ਫੇਸ ਕੁਆਲਿਟੀ ਵੇਖੋ, ਫੇਸ ਸਾਰਾ ਵਾਈਟ ਆ ਗਿਆ, ਠੀਕ ਆ ਜੀ।
ਹਾਂਜੀ
ਆਹ ਛੋਟਾ ਕੰਨ ਆਹ ਮੂੰਹ ਮੱਥੇ ਵਾਲੀ ਸਾਈਡ ਤੋਂ ਆ। ਤੇ ਠੀਕ ਆ ਅਮਰਤ, ਹਾਂਜੀ ਮੋੜ ਦੋ ਵੀਰ।
ਹਾਂਜੀ, ਬਰੀਡ ਬਹੁਤ ਜ਼ਿਆਦੀ ਵੀਰ ਜੀ।
ਹਾਂ ਨਹੀਂ ਚੰਗੀ ਕੁਆਲਿਟੀ ਆ ਅਮਰਤ।
ਹਾਂਜੀ
ਬਾਕੀ ਦੁੱਧ ਦੀ ਸਟਾਰਟਿੰਗ ਦੱਸ ਦਿੰਦੀ ਪਸ਼ੂ ਦੀ।
ਹਾਂਜੀ ਹਾਂਜੀ,
ਬਾਕੀ ਕਿਸੇ ਫਾਰਮਰ ਭਰਾ ਦੀ ਦੋਸਤੋ ਚੰਗੀ ਸੇਵਾ ਰਹੀ ਤਾਂ ਦੁੱਧ ਤੁਸੀਂ ਪਲੱਸ ਚੰਗੀ ਚਵਾਈ ਕਰ ਸਕਦੇ ਜੇ,
ਜੇ ਮਸ਼ੀਨ ਤੇ ਚੋਈਏ ਵੀਰੇ 30 ਕੁ ਚੋਲੂ ਬੰਦਾ, ਸੇਵਾ ਦਾ ਹੀ ਹੈ ਦੁੱਧ ਤੇ ਤੁਹਾਨੂੰ ਪਤਾ ਬਰੀਡ ਹੈਗੀ ਵੱਛੀ ਦੀ।
ਚੋ ਸਕਦਾ ਭਰਾ। ਹਾਂ ਹਾਂ, ਮਸ਼ੀਨ ਤੇ ਆਟੋਮੈਟਿਕ ਫਰਕ ਪੈ ਜਾਂਦਾ।
ਹਾਂਜੀ ਹਾਂਜੀ,
ਲਓ ਵੀ ਹਾਈਟ ਕੱਦ ਪੂਰਾ ਵੱਡਾ ਤੇ ਬਾਕੀ ਦੁੱਧ ਦੇ ਅਕੋਰਡਿੰਗ ਤੁਸੀਂ ਮੇਰਾ ਵੀਰ ਕੋਈ ਸੌਦਾ ਕਰ ਲਿਓ। ਵੱਛਾ ਮਗਰ ਆ ਗਿਆ, ਠੀਕ ਆ ਜੀ, ਪਲਿਆ ਪਲੀਤਾ ਵੱਛਾ।
ਕੱਦ ਵੇਖੋ ਵੀਰ ਜੀ, ਇੱਧਰ ਦੇਖੋ,
ਲਓ ਜੀ ਮਿਲਕ ਨਾੜੀ ਮਿਲਕ ਵੇਨ ਦੋਵੇਂ ਪਾਸੇ ਮੋਟੀ ਆ, ਠੀਕ ਆ ਜੀ। ਤੇ ਸਰੂ ਜਿਹੜਾ ਮਾੜਾ ਜਿਹਾ ਕਿਤੇ ਨਾ ਕਿਤੇ ਵੀਰ ਨਿਸ਼ਾਨ ਦਾ ਆਪਣਾ ਅਮਰਤਾਂ ਦਾ ਵੀ ਟੇਢਾ ਹੈ ਮਗਰਲੇ ਥਣ ਦਾ, ਕੋਈ ਜ਼ਿਆਦਾ ਫਰਕ ਨਹੀਂਗਾ।
ਮਾੜਾ ਜਿਹਾ ਵਾ, ਜ਼ਿਆਦਾ ਨਹੀਂ ਵੀਰੇ।
ਉਹ ਜਿਹੜੇ ਭਰਾ ਨੇ ਤਸੱਲੀ ਇੱਥੇ ਕਰ ਲਈ ਉਹਨੂੰ ਪਤਾ ਲੱਗ ਹੀ ਜਾਣਾ।
ਹਾਂਜੀ ਹਾਂਜੀ ਹਾਂਜੀ
ਲੈ ਵੀ ਅਮਰਤ ਚੰਗੀ ਕੁਆਲਿਟੀ ਦੇ ਵਿੱਚ ਆ ਭਰਾ, ਬਾਕੀ ਚੰਗੀ ਹੈ ਬੱਚੀ, ਸਾਰੀ ਚੰਗੀ ਹੈ।
ਹਾਂਜੀ, ਪ੍ਰਿੰਟ ਪ੍ਰਿੰਟ ਚੰਗਾ ਵੱਛੀ ਦਾ। ਹਾਂਜੀ
ਤੇ ਕੀ ਮੁੱਲ ਕਰਦਾ ਅਮਰਤ, ਦੇਣੀ ਕਿੰਨੇ ਦੀ ਵੀਰਿਆ?
ਵੀਰੇ, ਮੁੱਲ ਤੇ ਇਹਦਾ 1.5 ਕਰ ਲਈਏ, ਭਾਵੇਂ ਲੱਖ ਕਰ ਲਈਏ, 90,000 ਚ ਮਾਨਤਾਨ ਕਰਾਂਗੇ।
90 ਚੋਂ
ਇਹ 85,000 ਦੀ ਵੱਛੀ ਦਵਾਂਗੇ। ਹਾਂ ਨਾ
ਹੋਰ ਕਸਰ ਕੱਢ ਦੇ।
ਰਾਹ ਦੇ।
ਵੀਰੇ ਜਾਇਜ਼ ਹੀ ਦੱਸਿਆ, ਕੋਈ ਵੀਰ ਭਰਾ ਉਹ ਇੱਥੇ ਹੀ ਕਰਦਾ।
ਕਰਦੇ।
ਹਾਂਜੀ, ਕੋਈ ਨਹੀਂ, ਕਰ ਦਾਂਗੇ।
ਕਰਦੇ। ਕਰਦੇ ਕਰਦੇ।
ਦੋ ਛੱਡ ਦਾਂਗੇ, ਹੋਰ ਦੱਸੋ।
ਇੰਨਾ ਕੀ ਬਸ ਇੰਨੇ ਮੇਰੇ ਜ਼ੋਰ ਲਾਉਣ ਦਾ।
ਹਾਂਜੀ, ਨਹੀਂ ਵੀਰੇ, ਤੁਹਾਨੂੰ ਪਤਾ ਵੱਛੀ ਬੜੀ ਚੰਗੀ ਬਰੀਡ ਵੇਖੋ।
ਤੇ 83 ਜਾਨਾ ਪਿਆ ਤੂੰ।
ਹਾਂ,
ਲਓ ਜੀ, 83,000 ਦੀ ਆਂਦਾ ਪਿਆ ਅਮਰਤ, ਠੀਕ ਹੈ ਜੀ। ਬਾਕੀ ਮੇਰਾ ਭਰਾ ਆਪਦੀ ਸਮਝ ਤੁਸੀਂ ਵੇਖ ਲਿਆ ਜੀ, ਜਿੱਥੇ ਵੀ ਕਿਸੇ ਵੀਰ ਨੂੰ ਲੱਗਦਾ।
ਕੱਦ ਵੇਖੋ ਵੱਛੀ ਦਾ ਕਿੱਡਾ ਢਾਂਚਾ ਕਿੱਡਾ।
ਕੱਦ ਪੂਰਾ, ਢਾਂਚਾ ਚੰਗਾ, ਪਿੱਠ ਪੁੜੇ ਵਾਲੀ ਸਾਈਡ ਤੋਂ, ਠੀਕ ਆ ਜੀ, ਇੱਕੋ ਜਿਹੇ ਪਿੱਠ ਪੁੜਾ। ਕੀ ਆਂਦੀ ਫਿਰ ਵੱਛੀ?
ਵੀਰੇ 10 ਦਿਨ ਖੜਦੀ ਹੈ, ਗੱਭਣ ਆ।
ਲਓ ਵੀ 10 ਕੁ ਦਿਨ ਦਾ ਸਮਾਂ ਹਜੇ ਪੈਂਡਿੰਗ ਆ।
ਹਾਂਜੀ।
ਤੇ ਸੂਬਿਆਂ ਦੇ ਵਿੱਚ ਕਿੰਨਵਾਂ, ਦੂਜਾ?
ਦੂਜਾ ਵੀਰੇ, ਦੂਜਾ, ਵੱਛੀ ਬਣੂ ਹੋ ਜਾਂਗੀ।
ਲਓ ਜੀ, ਝੋਲ ਝਾਲ ਚੰਗੀ ਹੈ ਥੱਲੇ।
ਹਾਂਜੀ।
ਝੋਲਾ ਝਾਲਾ ਦੋਸਤੋ ਚੰਗਾ ਹੈ ਥੱਲੇ ਕਰਮਾਂ ਵਾਲੀ ਦੇ, ਵੱਟ ਫੁੱਟ ਕਾਫੀ ਪੈ ਰਹੇ ਆ। ਤਾਂ ਦੂਜਾ ਸੂਆ, ਦਿਨ 10 ਕੁ ਘੱਟੋ ਘੱਟ ਕੋਈ ਅੰਗ ਕੇ ਸੌਦਾ ਕਰੇ ਵੀ 10 ਦਿਨ ਹਜੇ ਸਹੀ ਜੇ ਕੱਢ ਜਾਊਗੀ।
ਹਾਂਜੀ।
ਬਿਲਕੁਲ ਸਟੇਟ ਪਟਾ ਤੇ ਡੱਬੀ ਵਹਿੜ ਆ, ਥਣ ਥੁਣ ਪੂਰਾ ਹੱਥੀ ਚਵਾਈ ਵਾਲਾ ਦੋਸਤੋ ਬਣ ਜਾਊਗਾ, ਫਾੜੀ ਵਾਲਾ ਚੱਡਾ ਬਣਾ ਕੇ ਤਿਆਰ ਕਰ ਲਊਗੀ। ਸੋ ਲੇਵਟੀ ਬਿਲਕੁਲ ਤੁਹਾਡੇ ਸਾਹਮਣੇ ਆ, ਲਾਏ ਬਣਾਏ ਪਈ ਆ, ਕੋਈ ਕਿੱਲੋ ਖੰਡ 2 ਕਿੱਲੋ ਖੰਡ ਲਾਇਆ ਕਰਮ ਵਾਲੀ ਨੇ, ਠੀਕ ਹੈ ਜੀ। ਟਿੱਪਣ ਟੁੱਪਣ ਐਨ ਤਸੱਲੀ ਪੂਰੀ।
ਵੀਰੇ ਸ਼ਾਇਦ ਆਉਂਦੇ ਆ ਜੇ ਤੇ ਫਿਰ ਸੀਲ ਠੰਡੀ ਵੇਖੋ ਵੱਛੀ।
ਲਓ ਵੀ ਜਿਹੜੀ ਚੀਜ਼ ਚੈੱਕ ਕਰਾਉਣ ਵਾਲੀ ਆ।
ਆ ਵੇਖੋ ਝੋਲ,
ਸੋ ਠੰਡੀ ਧੀਰੀ ਆ ਦੋਸਤੋ, ਸੀਲ ਸਲਾਗਾ ਆ, ਕਰੋ ਚੈੱਕ।
ਆ ਵੇਖੋ ਝੋਲੀ, ਲੜਾਂ ਵੇਖੋ ਕਿੰਨੀਆਂ ਵੱਛੀ ਦੀਆਂ, ਬਾਨਾ ਜਦਨਾ ਪੂਰੀ ਠੋਕ ਜਾਣਾ ਥੱਲੇ।
ਹਾਂ ਠੀਕ ਹੈ ਜੀ,
ਹੁਣ ਤੇ ਦਿਨਾਂ 'ਚ ਨਿਖਰਨਾ ਨਹੀਂ।
ਠੀਕ ਹੈ ਜੀ। ਅਮਰ ਤਾਂ ਇੱਥੇ ਨੇੜੇ ਨੇੜੇ ਤੋਰਦੇ ਥੱਲੇ ਵੀਰੇ, ਥੱਲੇ ਥੱਲੇ ਲਾਗੇ ਤੋਰਦੇ ਆ ਜੀ।
ਹਾਂਜੀ
ਆਹ ਦੇਖੋ ਜੀ, ਫੇਸ ਕੁਆਲਿਟੀ ਚੰਗੀ ਆ, ਬੋਦੀ ਵਾਲੀ, ਛੋਟਾ ਕੰਨ, ਸੋ ਰੰਗ ਫੈਸ਼ਨ ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸੋ ਵੱਛੀ ਚੰਗੀ ਆ, ਓਵਰਆਲ ਜਿੰਨੀ ਆ ਚੰਗੀ ਆ। ਲਵੇ ਲੁਣਾ ਕਰਮ ਵਾਲੀ ਨੇ ਕਾਫੀ ਸਟਾਰਟ ਕੀਤਾ ਹੈ, ਕੋਈ 8-7 ਦਿਨਾਂ ਦੇ ਵਿੱਚ ਅੱਜ ਭਲਕ ਹੋਰ ਗੱਲਬਾਤ ਬਣ ਜਾਣੀ ਆ, ਠੀਕ ਆ ਜੀ।
ਵੀਰੇ, ਦਿਨਾਂ 'ਚ ਬਣਦੀਆਂ, ਅੱਜ ਹੋਰ ਸਵੇਰੇ ਹੋਰ।
ਕਈ ਵਾਰ ਤਾਂ ਆਪਾਂ 8-7 ਜਾਂ 10 ਦਿਨ ਕਹਿ ਤਾਂ ਦਿੰਨੇ ਆ, ਕਈ ਵਾਰ ਪਸ਼ੂ ਯਕਦਮ 5-4 ਦਿਨਾਂ 'ਚ ਹੀ ਬੜੀ ਤਿਆਰੀ ਕਰ ਜਾਂਦਾ
ਹਾਂਜੀ ਹਾਂਜੀ ਵੀਰੇ, ਗਾਂ ਦੇ ਦਿਨ 'ਚ ਅੱਜ ਹੋਰ ਆ ਭਲਕੇ ਹੋਰ ਐ, ਦਿਨਾਂ 'ਚ ਹੀ ਨਿਖਰਦੀਆਂ ਤੇ
ਆ। ਇਹਨਾਂ ਦੀ ਅੱਜ ਦੱਖ ਆਹ ਦਿੰਦੀ ਆ, ਕੱਲ ਨੂੰ ਆਪ ਨੂੰ ਯਕੀਨ ਨਹੀਂ ਆਉਂਦਾ।
ਵੀਰੇ ਦਿਨਾਂ 'ਚ ਹੀ ਤੁਹਾਨੂੰ ਇਹ ਘੰਟਿਆਂ 'ਚ ਬਣਦੀਆਂ।
ਇਹ ਅਮਰਤ ਕੀ ਸੌਦਾ ਕਿੰਨੇ ਦਾ ਦੇਣਾ?
ਵੀਰੇ ਮੁੱਲ ਇਹਦਾ 70,000 ਰੁਪਇਆ ਕਰਦੇ ਆਪਾਂ, 65,000 ਦੀ ਦੇ ਦਈਏ ਵੱਛੀ।
65,000 ਦੀ।
ਹਾਂਜੀ,
ਨਹੀਂ, ਛੋਟ ਛੱਪੇ ਕਰਕੇ ਜਾਇਜ਼ ਹੀ ਗੱਲ ਕਰੀਏ।
ਦੋ ਛੱਡ ਦਾਂਗੇ, ਦੋ ਛੱਡ ਦਈਏ, 63 ਦੀ ਦੇ ਦਾਂਗੇ।
ਆਹੋ, 63,000 ਦੀ।
ਹਾਂਜੀ ਹਾਂਜੀ। ਵੱਛੀ ਵੀਰੇ, ਵੱਛੀ ਵੇਖੋ, ਐ ਕੁਆਲਿਟੀ ਚੰਗੀ।
ਮੈਂ ਨਾ ਹੋਰ ਨਹੀਂ, ਮੈਂ ਵੇਖ ਲਈ ਆ ਬੱਚੀ, ਵੀਰਾਂ ਨੇ ਵੀ ਵੇਖ ਲਈ ਆ, ਜਾਇਜ਼ ਹੋਰ ਕਰਦੇ।
ਹਾਂ ਵੀਰੇ, ਬਰੀਡ ਬੜੀ ਵੱਛੀ ਦੀ, ਜਾਇਜ਼ ਦੱਸ।
ਬੜੀ ਬਰੀਡ ਆ, ਬਰੀਡ ਕਰਕੇ ਰੱਖਣ ਡਿਆ ਵੀ ਤੈਨੂੰ ਜ਼ਿਆਦਾ ਨਹੀਂ ਘਟਾਉਂਦੇ, ਪਰ ਕਰਦੇ ਸਹੀ।
ਹਾਂਜੀ, ਪੂਰੇ 60 ਦੀ ਵੱਛੀ ਦੇਣੀ।
60 ਦੀ।
ਹਾਂ, ਉਹ ਚ ਛੋੜ ਛੱਪਾ ਕਰਾਂ ਥੋੜਾ ਬਹੁਤ।
ਲਓ ਵੀ 65,000 ਦੇ ਵਿੱਚੋਂ ਦੋਸਤੋ ਕੋਈ ਹਜ਼ਾਰ ਨਹੀਂ ਛੱਡਿਆ, ਦੋ ਨਹੀਂ, ਕੋਈ ਬਾਹਰ ਦੀ ਨਹੀਂ ਕੀਤੀ ਗਈ। 60,000 ਦੀ ਵੱਛੀ ਮਿਲ ਜੂਗੀ। ਬਾਕੀ ਧੀਰੀ ਧੂਰੀ ਬੜੀ ਆ, ਠੰਡੀ ਆ, ਸੀਲ ਸਾਊ ਆ।
ਵੱਛੀ ਵੀਰੇ ਬਾਨੀ ਵਾਲੀ, ਬਾਨ ਵਾਲੀਆਂ ਕਮਾਲਾਂ ਕਰ ਦੇਣੀਆਂ ਵੱਛੀ ਨੇ। ਵੇਖੋ ਜੇ ਆਖੀਏ ਨਾ ਪਲਾ ਚ ਵੱਛੀ ਆਵੇ, ਕਿਤੇ ਇੱਧਰ ਕਰ ਜਾਂਦੀ ਕਿਤੇ ਇੱਧਰ, ਤੇ ਪਰ ਬਣੀ ਜਿੱਦਣ ਉਦਣ ਕਮਾਲਾਂ ਕਰ ਦੂ ਵੱਛੀ।
ਆਹ ਦੇਖੋ, ਹਾਂ ਲਓ ਵੀ ਠੀਕ ਆ ਜੀ।
ਵੇਖੋ ਝੋਲ।
ਬਾਕੀ ਤੁਸੀਂ ਖਚਾ ਖਚੂ ਤੋਂ ਇੱਕ ਅੰਦਾਜ਼ਾ ਲਾ ਲਿਓ ਵੀ ਢਿੱਲ ਬਹੁਤ ਜ਼ਿਆਦੀ ਆ, ਲੜਾਂ ਲੁੜਾਂ ਬੜੀਆਂ ਨੇ।
ਹੂੰ ਹਾਂਜੀ
60,000 ਦੀ ਵੱਛੀ ਮਿਲੂਗੀ ਤੁਹਾਨੂੰ, ਬੜੀ ਪਿਆਰੀ ਆ, ਰੰਗ ਪ੍ਰਿੰਟ, ਕੱਦ ਕੁੱਦ ਵੀ ਸੋਹਣਾ ਵੱਛੀ ਦਾ।
ਹਾਂਜੀ ਹਾਂਜੀ।
ਇੱਧਰ ਅਮਰਤ ਆਪਣੇ ਕੋਲ ਜਿਹੜੀ ਆਹ ਵੈੜ ਆ ਗਈ, ਇਹ ਵੀ ਗੱਭਣ।
ਵੀਰੇ 10 ਤੋਂ 12 ਦਿਨ ਲੈਂਦੀ ਵੈੜ ਵੀ।
10 ਤੋਂ 12 ਦਿਨ ਕੱਢ ਜੂਗੀ।
ਹਾਂਜੀ।
ਠੀਕ ਆ ਬਾਈ, ਇਹ ਵੀ ਇੱਕ ਹਿਸਾਬ ਦਾ ਬਿਲਕੁਲ ਕੰਪੈਕਟ ਅੱਡਰ ਚ ਹੀ ਆ।
ਹਾਂਜੀ ਹਾਂਜੀ ਵੀਰੇ, ਬਣੂ ਚੰਗੀ ਇਹ ਵੀ।
ਹਵਾਨਾ ਚੱਡਾ ਕੋਈ ਢਲਕਵਾ ਨਹੀਂਗਾ।
ਹਾਂਜੀ।
ਬਿਲਕੁਲ ਇੱਕ ਦੋਸਤੋ ਕੰਪੈਕਟ ਅੱਡਰ ਬਣਾ ਕੇ ਤਿਆਰ ਕਰੂਗੀ ਕਰਮਾਂ ਵਾਲੀ, ਹਜੇ ਭਰਦੀ ਪਈ ਆ ਲੇਵਾ।
ਹਾਂਜੀ।
ਲੜਾਂ ਤੋਂ ਤੁਸੀਂ ਨਾਰਮਲੀ ਇਹਦਾ ਵੀ ਅੰਦਾਜ਼ਾ ਲਾ ਲਓਗੇ ਤੇ ਸੂਬਿਆਂ ਦੇ ਵਿੱਚ ਅੰਮ੍ਰਿਤ ਹੋਊਗੀ ਇਹ ਸੂਬੇ, ਹਨਾ?
ਹਾਂ ਵੀਰੇ, ਦੂਜੇ ਲਾਲੇ ਤੀਜੇ ਲਾਲੇ ਸੂਆ ਦੇ।
ਲਓ ਵੀ, ਲਓ ਤੁਸੀਂ ਆਪਦੀ ਸਮਝ ਵੇਖ ਲਿਆ ਜੇ, ਕੋਈ ਤੀਜਾ ਮੰਨ ਲਏ ਭਰਾ, ਕੋਈ ਦੂਜਾ ਸਮਝ ਸਕਦਾ, ਠੀਕ ਆ ਜੀ। ਉਹ ਤੁਹਾਡੀ ਆਪੋ ਆਪਣੀ ਵੀਰਾਂ ਦੀ ਸਮਝ ਆ।
ਪਲੀ ਪਲੋਸੀ ਬਹੁਤ ਆ ਫਾਰਮ ਦੀ ਵੱਛੀ।
ਬਾਕੀ ਉੱਪਰ ਤੁਸੀਂ ਵੇਖੋ, ਠੀਕ ਆ ਜੀ, ਜਿਵੇਂ ਆਪਾਂ ਹਮੇਸ਼ਾ ਨੋਟ ਕਰਾਈਦਾ ਵੀ ਪਲੀ ਪਲੀਤੀ ਇਸ ਹੱਦ ਕਦਰ ਤੱਕ ਆ ਵੀ ਮੰਜਾ ਡਹਿੰਦਾ ਉੱਤੇ ਆ ਵੇਖੋ।
ਹਾਂਜੀ।
ਸੋ ਬੜਾ ਚੌੜਾ ਪਿੱਠ ਪੁੜਾ ਕਰਮਾਂ ਵਾਲੀ ਦਾ, ਇਹਨੂੰ ਆਪਾਂ ਕਹਿ ਸਕਦੇ ਆ ਵੀ ਉੱਤੇ ਵੇਖੋ ਤੁਸੀਂ, ਠੀਕ ਆ ਜੀ, ਸੋਹਣਾ ਪਿੱਠ ਪੁੜਾ।
ਵੱਛੀ ਜਿੰਨੀ ਵੀ ਹੈਗੀ ਸੁਥਰੀ।
ਹਾਂ।
ਪਲੀ ਪੁਲੀ ਬਹੁਤ ਜ਼ਿਆਦੀ।
ਹਾਂ
ਦੁੱਧ ਆਂਦੇ 22 ਕਿੱਲੋ ਚੋਇਆ ਨੇ।
ਅਮਰਤ ਐਨ ਤੋਰੀ ਮਾਰਾ ਜਾ ਵੀਰੇ, ਐਨ ਤੋਰ ਲਾ।
20-22 ਕਿੱਲੋ ਦੁੱਧ ਚੋਂਦੇ ਰਹੇ ਬੰਦੇ।
ਚਲੋ ਐਡੇ ਪਸ਼ੂ ਨੂੰ
ਗਾੜੀ ਵੀਰੇ ਜਿਹੜੇ ਭਰਾ ਨੇ ਖੜਨਾ ਆਪਦੀ ਸਮਝ ਲਾਵੇ, ਗੱਬਣ ਹੈਗੀ।
ਬਾਕੀ ਤੇ ਪਾਉਣ ਤਪਾਉਣਾ ਹੈ ਪੂਰੀ ਤਸੱਲੀ ਪੂਰੀ।
ਵੀਰੇ ਐਨ ਸ਼ਹਿਦ ਆਉਂਦਿਆ ਜੀ।
ਲਓ ਜੀ, ਤਾਂ ਟਿੱਪਣ ਦੋਸਤੋ ਸ਼ਹਿਦ ਆਉਂਦਾ ਤੇ ਇੱਕ ਥੱਲੇ ਚੱਡੇ ਚੁੱਡੇ ਤੋਂ ਤੁਸੀਂ ਅੰਦਾਜ਼ਾ ਲਾ ਲਓਗੇ, ਖੁੱਲਣ ਚੰਗਾ ਡਈ ਹੈ ਕਰਮ ਵਾਲੀ, ਚੰਗਾ ਸੋਹਣਾ ਖੁੱਲੂਗੀ।
ਵੀਰੇ ਦਿਨਾਂ 'ਚ ਬਣਨਾ ਨੇ ਹੁਣ, ਤਿਆਰੀ ਫੜਦੀ ਆਉਂਦੀ ਹੁਣ, ਬਸ ਦਿਨਾਂ 'ਚ ਨਿਖਰਨਾ।
ਹਾਂ ਲਓ ਵੀ, ਸੋ ਵਜਨ ਵੇਟ ਬਹੁਤ ਜ਼ਿਆਦਾ ਵੈੜ ਦਾ, ਠੀਕ ਆ ਜੀ, ਵਜਨ ਵੇਟ ਫੁੱਲ ਬਟਾ ਫੁੱਲ, ਪਲੀ ਪਲੀਤੀ ਬੜੀ ਆ।
ਵੱਡੀ ਵੈੜ ਆ ਵੀਰੇ, ਛੋਟੀ ਨਹੀਂ ਆ।
ਉੱਤੋਂ ਤੁਸੀਂ ਵੇਖੋਗੇ, ਉੱਤੋਂ ਸਾਈਡਾਂ ਤੋਂ ਇੱਕ ਸਾਈਜ਼ ਹੀ ਆ ਕਰਮ ਵਾਲੀ, ਗੋਲ ਮਟੋਲ ਜੀ ਆ।
ਹਜੇ ਵੈੜ ਕੱਚੀ ਵੀਰੇ, ਉਦਾਂ ਦੇ ਦਿਨ ਖੜਦੀ ਐ ਵੇਖਾਂ ਤੁਹਾਨੂੰ।
ਹੂੰ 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 ਨਹੀਂ ਦਿਨ ਅਮਰਤ ਲੈ ਜੂ ਕਰਮ ਵਾਲੀ, ਥੱਲੇ ਵਲੂਗੀ ਚੱਡਾ ਚੁੱਡਾ ਚੰਗਾ।
ਇੰਨਾ ਵੀ ਆ ਵੀ। ਹਾਂਜੀ, ਬਹੁਤ ਜ਼ਿਆਦੀ ਚੰਗੀ ਆ ਵੀਰੇ, ਰਾਜੀ ਪੁਣ ਹੈਗਾ, ਦੁੱਧ ਇਹਨੇ ਦੇਣਾ ਹੀ ਦੇਣਾ, ਪਲੀ ਚੰਗੀ ਆ।
ਹੂੰ।
ਹਾਂਜੀ।
ਲੈ ਵੀ ਅਮਰਤ, ਇਹਦਾ ਮੁੱਲ ਵੀ ਇੱਕ ਦੱਸ ਦਈਏ, ਬਾਕੀ ਠੰਡੀ ਠੁੰਡੀ ਧੀਰੀ ਤਾਂ ਚਲੋ ਪੂਰਾ ਆਪਾਂ ਦਿਖਾ ਹੀ ਦਿੱਤੀ ਆ, ਉਹਦੇ ਪਾਸਿਓਂ ਤਾਂ ਕੋਈ ਛਟਾਕਲ ਤਾਂ ਹੈ ਨਹੀਂਗੀ।
ਹਾਂਜੀ ਹਾਂਜੀ ਹਾਂਜੀ।
ਦੇਵਾਂਗੇ ਕਿੰਨੇ ਦੀ ਆਪਾਂ ਅੱਜ?
ਵੀਰੇ ਮੁੱਲ ਤੇ ਇਹਦਾ ਵੀ ਲੱਖ ਹੀ ਕਰ ਦਈਏ ਆਪਾਂ, 95,000 ਦੀ ਦੇਵਾਂਗੇ।
ਹਾਂ ਨਹੀਂ, ਕੋਈ ਸੰਗਾ ਥੋੜੀ ਹੈਗੀ, ਕੋਈ ਲੱਖ ਮੰਗਦਾ ਭਾਵੇਂ ਕੋਈ ਸਵਾ ਮੰਗ ਲਾ।
ਨਹੀਂ ਵੀਰੇ ਮੇਰੀ ਗੱਲ ਸੁਣ, ਵੈੜ ਚੰਗੀ ਆ।
ਹਾਂ ਦੇਣ ਵਾਲੀ ਗੱਲ ਕਰ ਮੇਰਾ ਵੀਰ, ਆਹ ਨਾ ਜਾਲੀ ਹੈ
ਹੈਂ ਦੋ ਛੱਡ ਦਈਏ, 93 ਦੀ ਦੇ ਦਈਏ।
ਨਾ ਕੋਈ 95 93 ਦਾ ਘਰ ਨਾ ਫੜੀਏ ਤੇ ਚੰਗੇ ਰਵਾਂਗੇ, ਥੱਲੇ ਕਰ ਲਈਏ।
ਜਾਇਜ਼ ਹੀ ਆ ਵੀਰੇ। ਨਹੀਂ ਵੀਰੇ ਜਾਇਜ਼ ਹੀ ਆ, 90 ਦੀ 90 ਦੀ ਦੇਵਾਂ ਲਾਸਟ।
ਮੰਨ ਲਾ ਲੈ ਆ ਜਿੰਨਾ ਖਿੱਚ ਕੇ 90 ਤੇ ਜਿਹਨੂੰ ਫੱਬੇ ਕਰ ਲੈ ਕੰਟੈਕਟ।
ਹਾਂਜੀ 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 ਹਾਂਜੀ।
ਲਓ ਵੀ ਬੈਠ ਦੋਸਤੋ ਤੁਹਾਨੂੰ ਦਿਖਾਤੀ ਆ,
ਕੋਈ ਗੱਲ ਨਹੀਂ, ਆਪਾਂ ਸੂਈ ਵੈੜ ਵੇਚ ਦਾਂਗੇ ਦੁੱਧ ਵਾਲੀ।
ਬਾਕੀ ਥੱਲਿਓਂ ਕਰਮਾਂ ਦੀ ਕਮਾਲ ਕਰੂਗੀ ਅਜੇ, ਠੀਕ ਆ ਜੀ। ਉਹ ਆਪਾਂ ਸਮੇਂ ਤੇ ਛੱਡ ਦਿੰਦੇ ਆ ਕਿਉਂਕਿ ਦਿਨਾਂ ਦੇ ਹਿਸਾਬ ਨਾਲ ਗੱਲ ਬਣਨੀ ਆ, ਤੇ ਉਹ ਤੇਰੀ ਇੱਛਾ ਫਿਰ ਅਮਰਤਾ, ਜਿੰਨੀ ਤਸੱਲੀ ਕਰਵਾ ਕੇ ਦੁੱਧ ਦੀ ਦੇ ਦੇਗਾ ਉਹਨੇ ਰੁਪਈਏ ਲੈ ਲਿਓ।
ਹਾਂ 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 ਹਾਂ। ਵੀਰੇ ਚੀਜ਼ ਚੰਗੀ, ਤੈਨੂੰ ਪਤਾ ਬਰੀਡ ਵੀ ਹੈਗੀ ਆ ਵੱਛੀ ਦੀ।
ਲਓ ਵੀ ਅੱਜ 90,000 ਦੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਤੇ ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਮੀਡੀਅਮ, ਪਰ ਪਲੀ ਸਭੀ ਚੰਗੀ ਆ, ਚੌੜਾ ਪਿੱਠ ਪੂੜਾ ਆਪਾਂ ਬਹੁਤ ਘੱਟ ਵੇਖਦੇ ਆ ਇਹੋ ਜਿਹਾ ਜਿੱਡੀ ਕਰਮਾਂ ਵਾਲੀ ਜੰਮੀ ਪਲੀ ਆ।
ਵੇਖੋ ਐਨ ਕਿਤੇ ਗੋਲ ਸਰਾਣੇ ਵਰਗੀ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ। ਆ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਈਏ ਪਿੱਠ ਪੂੜਾ, ਆ ਕਰੋ ਚੈੱਕ ਜੀ।
ਹਾਂ, ਐ ਮਤਲਬ ਜਿਹੜਾ ਵੀਰ ਲੈ ਜਾਊਗਾ ਨਾ ਕੋਈ, ਯਾਦ ਕਰੂਗਾ ਵੈੜ ਦਿੱਤੀ।
ਹਾਂ
ਹਾਂ, ਚਲੋ ਵੈੜਾਂ ਦੋਵੇਂ ਚੰਗੀਆਂ ਉਹ ਵੀ, ਪਰ ਇਹ ਆਪਦੀ ਥਾਂ।
ਹਾਂ, ਠੀਕ ਹੈ। ਅਮਰਤ, ਅੱਗੇ ਆਪਣੇ ਕੋਲ ਆ ਗਿਆ ਹੀਰਾ ਇੱਕ ਡਾਇਮੰਡ ਪੀਸ।
ਹਾਂਜੀ ਵੀਰੇ, ਬੂਰਾ ਨੀਲੀ ਦਾ ਆ ਗਿਆ।
ਲਓ ਵੀ ਬੂਰਿਆਂ ਦੇ ਸ਼ੌਕੀਨ, ਜਿਹੜੇ ਰਵੇ ਬੂਰੇ ਦੇ ਸ਼ੌਕੀਨ ਆ, ਨੀਲੀ ਰਾਵੀ ਤੇ ਬਿਲਕੁਲ ਬੂਰੇ ਰਵੇ ਦੇ ਵਿੱਚੋਂ ਦੋਸਤੋ ਇੱਕ ਵਾਰ ਤੁਹਾਨੂੰ ਕੱਟਾ ਦਿਖਾਉਣੇ ਆਪਾਂ।
ਇੱਕ ਸਾਲ ਦਾ ਵੀਰੇ ਆ ਜੀ, ਇੱਕ ਸਾਲ ਦਾ ਪੂਰਾ।
ਸਾਲ
ਆਪਾਂ ਲਾਗੋਂ ਹੀ ਲਿਆ, ਕੌੜੇ ਵਧਾਉਣ ਪਿੰਡ ਆਪਣੇ ਲਾਗੇ, ਉਹਨਾਂ ਤੋਂ ਲਿਆ ਆਪਾਂ ਕੱਟਾ।
ਤਾਂ ਲਓ ਜੀ, ਬਿੱਲੀ ਮਣਕੀ ਅੱਖ ਤੇ ਕੱਟਾ ਕਰੋ ਚੈੱਕ ਮੇਰਾ ਭਰਾ, ਟੇਢੇ ਕੱਟ ਦੇ ਵਿੱਚ ਕੱਟਾ ਹੈ, ਉਹ ਸੱਜੇ ਪਾਸੇ ਕੱਟ ਆ ਗਿਆ, ਠੀਕ ਆ ਜੀ।
ਹਾਂਜੀ
ਗਲਾਈ ਦੇ ਵਿੱਚ ਸਿੰਗ ਕਰੀ ਚੱਲਦਾ।
ਹਾਂਜੀ
ਬਾਕੀ ਗੋਲਡਨ ਉੱਪਰ ਕੰਬਲੀ ਉੱਪਰ ਤੁਸੀਂ ਚੈੱਕ ਕਰੋ, ਵਾਲ ਵੂਲ ਬਿਲਕੁਲ ਗੋਲਡਨ ਤੇ ਟੈਸਟੀਕਲਾਂ ਦਾ ਸਾਫ ਸੁਥਰਾ ਹੈ। ਮਾਂ ਜਿਹੜੀ ਇਹਦੀ ਅਮਰਤ ਹੈਗੀ ਉਹ ਬੂਰੀ ਹੈ ਕਿ ਕਿਵੇਂ?
ਕਾਲੀ ਵੀਰੇ ਬੋਲੀ ਆ, ਨੀਲੀ ਚ ਆਉਂਦੀ।
ਬੋਲੀ ਕਾਲੀ ਬੋਲੀ ਆ।
ਹਾਂਜੀ ਹਾਂਜੀ ਹਾਂਜੀ, ਨੀਲੀ ਚ ਆਉਂਦੀ ਆ।
ਠੀਕ ਆ ਬਈ, ਠੀਕ ਆ।
ਝੋਟੀ ਪਹਿਲਣ ਸੂਈ, ਉਹਦਾ ਬੱਚਾ ਏ।
ਅੱਖਾਂ ਉੱਖਾਂ ਐਨ ਬਿੱਲੀਆਂ ਮਦਰ ਦੀਆਂ ਵੀ, ਬਾਕੀ ਰਿਜ਼ਲਟ ਤਾਂ ਹੀ ਸੋਹਣਾ ਪਾ ਦਿੱਤਾ।
ਹਾਂ ਹਾਂ ਹਾਂਜੀ ਹਾਂਜੀ, ਬੱਚਾ।
ਅੱਖ ਨਹੀਂ ਤੇ ਕੱਟੇ ਦੇ ਵਿੱਚ ਵੀ ਇੱਕ ਬਰੜਾਪਣ ਆ ਜਾਣਾ ਸੀ। ਤੇ ਅੱਖ ਵੇਖੋ ਮਾੜੀ ਜੀ ਤੁਹਾਨੂੰ ਵਿਖਾਈਏ ਦੋਸਤੋ, ਆਹ ਕਰੋ ਚੈੱਕ।
ਹਾਂਜੀ ਹਾਂਜੀ ਹਾਂਜੀ
ਬਿੱਲੀ ਮਣਕੀ ਅੱਖ ਆ, ਦੋਵੇਂ ਅੱਖਾਂ ਬਿਲਕੁਲ ਡੋਰੇ ਪਾਉਂਦੀਆਂ ਨੇ, ਠੀਕ ਆ ਜੀ। ਬਿੱਲੀ ਮਣਕੀ ਅੱਖ। ਸੋ ਅਗਲੇ ਪੈਰਾਂ ਤੇ ਵੀ ਨਿਸ਼ਾਨ ਪ੍ਰੋਪਰ ਤੁਸੀਂ ਵੇਖੋ ਗਿੱਠ ਗਿੱਠ, ਤੇ ਮਗਰਲੇ ਪੈਰ ਵੀ ਗਿੱਠ ਗਿੱਠ, ਡੇਢ ਡੇਢ ਗਿੱਠ ਧੁੱਪੇ ਆ।
ਹਾਂਜੀ।
ਸੋ ਟੇਢੇ ਕੱਟ ਦੇ ਵਿੱਚ ਕੱਟਾ ਇਹ ਮਾਲੀ ਅੱਜ ਅਮਰਤ ਵੀਰ ਦੇ ਕੋਲੇ ਵਿਕਾਊ ਆ। ਸੋ ਬਿਲਕੁਲ ਇੱਕ ਡਾਇਮੰਡ ਪੀਸ ਆ,
ਜਿਹੜੇ ਹਿਸਾਬ ਨਾਲ ਸਾਲ ਦਾ ਕੱਦ ਕਰਨ ਦਿਆ ਵੀਰੇ, ਕੱਦ ਬਹੁਤ ਕਰੂ।
ਹਜੇ ਸਾਲ ਦਾ ਹੀ ਦੱਸਣ ਡਿਆ ਤੂੰ।
ਹਾਂਜੀ ਹਾਂਜੀ ਵੀਰੇ, ਆਪਾਂ ਪਿੱਛੇ ਲੈ ਆਏ ਜਿੰਨਾਂ ਤੋਂ ਲਿਆ ਆਪਾਂ।
ਲਓ ਵੀ ਦੋਸਤੋ, ਬਹੁਤੇ ਵੀਰਾਂ ਦਾ ਸ਼ੌਂਕ ਹੁੰਦਾ, ਠੀਕ ਆ ਜੀ। ਇਹ ਸ਼ੌਂਕਾਂ ਨਾਲ ਗੱਲਾਂ ਦੋਸਤੋ ਬਣਨੀਆਂ ਨੇ। ਸ਼ੌਂਕ ਬੜੇ ਭਰਾਵਾਂ ਦਾ ਵੀ ਕੱਟਾ ਨਿਕਲੇ ਕਿਤੇ ਨੀਲੀ ਰਾਵੀ ਦਾ ਖਰੀਦ ਕੇ ਮਾਲ ਦੇ ਵਿੱਚ ਰੱਖੀਏ। ਕਰੇਜ ਵੈਸੇ ਬਹੁਤ ਜ਼ਿਆਦਾ ਵੱਧ ਗਿਆ, ਠੀਕ ਆ ਜੀ। ਤੇ ਨੀਲੀ ਰਾਵੀ ਦਾ ਕੱਟਾ ਮਾਲ ਦੇ ਵਿੱਚ ਕਿਸੇ ਭਰਾ ਨੇ ਰੱਖਣਾ, ਠੀਕ ਆ ਜੀ। ਗਾਂ ਬਿਲਕੁਲ ਪਸ਼ੂਆਂ ਦੇ ਉੱਤੇ ਜੰਪ ਵੀ ਤੁਸੀਂ ਕਰਵਾ ਕੇ ਚੰਗਾ ਰਿਜ਼ਲਟ ਵੀ ਲੈ ਸਕਦੇ ਜੀ।
ਵੀਰੇ ਬਰੀਡ ਜਿਹਨੇ ਤਿਆਰ ਕਰਨੀ ਉਹਨੂੰ ਤਾਂ ਬਹੁਤ ਵਧੀਆ, ਨਾਲੇ ਬੂਰਾ ਤੇ ਤੁਹਾਨੂੰ ਪਤਾ ਲੱਭਦਾ ਹੀ ਘੱਟ ਆ ਜੀ।
ਹਾਂ ਬਿਲਕੁਲ।
ਹੈਂ, ਇੱਕ ਹੈਗਾ ਨੀਲੀ ਦਾ।
ਹਾਂ
ਹਾਂ ਚੱਕਰ।
ਹਾਂ, ਬਾਕੀ ਸੋਹ ਸਾਹ ਲੈਣ ਲੱਗ ਪਏ ਇਹਨੇ ਕਰਮ ਵਾਲੇ ਨੇ, ਜੰਪ ਜੁੰਪ ਵੀ ਛੇਤੀ ਲਾਉਣ ਲੱਗ ਪੈਣਾ।
ਹਾਂਜੀ ਵੀਰੇ, ਮਤਲਬ ਸਾਂਭਿਆ ਚੰਗਾ ਵਾ।
ਹਾਂ
ਇਹਦੇ ਝੋਟੀਆਂ ਛੱਡਿਆ ਹੋਵੇ ਇਹੋ ਜਿਹਾ ਤੇ ਝੋਟੀਆਂ ਨਵੀਆਂ ਛੇਤੀ ਹੋਣ ਲੱਗ ਪੈਂਦੀਆਂ। ਹਾਂਜੀ ਹਾਂਜੀ
ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਠੀਕ ਆ, ਕਰੋ ਚੈੱਕ, ਠੀਕ ਆ ਜੀ।
ਹੂੰ ਹਾਂਜੀ
ਮਾਰਦਾ ਫਕਾਰੇ। ਅਮਰਤ, ਕੀ ਰੇਟ ਦਾ ਕੀ ਮੁੱਲ ਦਾ ਵੀਰ?
ਵੀਰੇ, ਕੱਟਾ ਤੇ ਤੁਹਾਨੂੰ ਪਤਾ ਇਹੋ ਜਿਹੀਆਂ ਚੀਜ਼ਾਂ ਦਾ ਮੁੱਲ ਹੀ ਕੋਈ ਨਹੀਂ।
ਆ
ਮੁੱਲ ਆਪਾਂ 35,000 ਕਰਦੇ, 30 ਦਾ ਦੇਵਾਂਗੇ। ਹਾਂ ਨਾ, ਜੈਸ ਨਾ ਉਹ ਚ ਛੋਟ ਹੀ ਕਰਨੀ ਆਪਾਂ, ਬਾਹਲਾ ਨਹੀਂ ਹੋਣਾ ਇਹ ਚ।
ਯੈਸ ਨੋ 30 ਦਾ।
ਹਾਂਜੀ,
ਲਓ ਵੀ 30,000 ਦਾ ਮਾਲੀ ਅਮਰਤਾਂ ਦਾ ਵੀ ਆਪਾਂ ਦੇਣਾ ਹੈ ਤੇ ਵਿੱਚੋਂ ਛੋੜ ਛੱਪਾ ਹੋਊਗਾ।
ਵਿਕਦਾ ਬੜੇ ਦਿਨਾਂ ਦਾ, ਸਿਰਫ ਆਪਾਂ ਵੀਡੀਓ 'ਚ ਪਾਉਣ ਦਾ ਕਿ ਵੀਰ ਭਰਾ ਦੇ ਕਿਸੇ ਚੰਗੇ ਪਾਰਕੂ ਵੀਰ ਤੋਂ ਚੱਲ ਜੇ, ਜਿਹੜਾ ਪਰਖ ਵਾਲਾ ਉਹਨੂੰ ਪਤਾ ਜਿਹਨੇ ਲੈ ਲੈਣਾ।
ਬਿਲਕੁਲ ਜੀ।
ਹਾਂਜੀ, ਵਿਕਣ ਆਪਣੇ ਤੋਂ ਉਦੋਂ ਦਾ ਹੀ ਦਿਆ ਕੱਟਾ ਬਹੁਤ ਗਾਹਕ ਇਹਦਾ।
ਲਓ ਜੀ, ਸੋ ਕੱਟਾ ਦੋਸਤੋ ਬਹੁਤ ਪਿਆਰਾ, ਠੀਕ ਆ ਜੀ, ਨੋ ਡਾਊਟ। ਕੋਈ ਵੀਰ ਇੱਥੇ ਆਣ ਕੇ ਵੇਖਣਾ ਚਾਹੁੰਦਾ ਆਪਦਾ, ਤੁਸੀਂ ਵੇਖੋ ਆਣ ਕੇ, ਪਸੰਦ ਆਊਗਾ। ਮਾਲੀ ਬਹੁਤ ਚੰਗਾ ਬਣਨ ਵਾਲਾ, ਹਜੇ ਲਵਾ ਜਾਂ ਮਾਲੀ ਹੈ ਤੇ ਕੱਦ ਕੁੱਦ ਬਹੁਤ ਸੋਹਣਾ ਕਰੀ ਬੈਠਾ।
ਹਾਂਜੀ ਹਾਂਜੀ।
ਤੇ ਤਕਰੀਬਨ ਕੋਈ ਸਾਲ 2 ਸਾਲ ਦੰਦ ਭੰਨਦੇ ਭੁੰਨਦੇ ਤੱਕ ਤਾਂ ਬੜਾ ਗਿੱਠ ਡੇਢ ਦੋ ਗਿੱਠਾ ਕੱਦ ਕਰ।
ਵੀਰੇ ਕੱਦ ਸਾਲ ਦੇ ਹਿਸਾਬ ਨਾਲ ਕੱਦ ਜਿੱਡਾ ਕੀਤਾ, ਕੱਦ ਬਹੁਤ ਕਰਨਾ ਕੱਟੇ ਨੇ।
ਹਾਂ, ਬਾਕੀ ਇਹਨਾਂ ਵੀ ਕੋਲ ਜਾ ਕੇ ਮਾਲ ਤੇ ਛੇਤੀ ਨਾ ਛੱਡੇ ਤੇ ਰੇਹੜੀ ਦੇ ਨਾ ਜੋਵੇ ਨਾ ਕੋਈ ਸਾਲ ਤੇ ਕੱਦ ਵਾਧੂ ਵਾਧੂ ਕਰ ਜੇ।
ਹਾਂਜੀ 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 ਵੀਰੇ, ਕੱਦ ਬਹੁਤ ਜ਼ਿਆਦਾ ਵੱਡਾ ਕਰਨਾ, ਮਾਂ ਚੰਗੀ ਕੱਦ ਬੁੱਤ ਵਾਲੀ ਆ।
ਲਓ ਵੀ 30,000 ਦਾ ਮਾਲੀ ਮਿਲ ਜੂਗਾ। ਤੇ ਕਿੰਨਾ ਕੁ ਦੁੱਧ ਪੁੱਛਿਆ ਕੋਈ ਘੱਟੋ ਘੱਟ ਕੋਈ ਆਪਾਂ ਨੂੰ ਸਹੀ ਜਾਣਕਾਰੀ?
12 ਕਿੱਲੋ ਮਾਂ ਦਾ ਰਿਕਾਰਡ ਆ।
12 ਕਿੱਲੋ ਦੁੱਧ ਥੋੜਾ ਥੋੜੀ ਹੁੰਦਾ।
ਹਾਂਜੀ ਹਾਂਜੀ ਹਾਂਜੀ
12 ਕਿੱਲੋ ਦੁੱਧ ਵੀ ਅਮਰਤ ਕਹਿਣ ਨੂੰ ਭਾਵੇਂ 15 16 ਵੀ ਕਹਿ ਦੋ, ਕਿਹੜਾ ਕਿਸੇ ਨੇ ਵੇਖਣਾ ਜਾਂ ਚੋ ਲੈਣਾ, ਪਰ ਗੱਲ
ਹਾਂਜੀ ਹਾਂਜੀ। ਵੀਰੇ ਮੇਰੀ ਗੱਲ ਸੁਣ, ਕਹਿਣ ਦੀਆਂ ਗੱਲਾਂ ਵਾ, ਜਦੋਂ ਚੋਈਏ ਪਤਾ ਉਦੋਂ ਲੱਗਦਾ।
ਆ 12 ਕਿੱਲੋ ਦੁੱਧ ਬੜਾ ਹੁੰਦਾ ਵੀਰੇ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਇਹ 30,000 ਦਾ ਮਾਲੀ ਮਿਲੂਗਾ, 35,000 ਡਿਮਾਂਡ ਆ। ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ, ਟੈਸਟੀ ਟੁਸਟੀ ਕਲਾਂ ਦਾ ਬੜਾ ਸਾਫ ਆ।
ਹਾਂ
ਅੱਗੇ ਇੱਕ ਤੋਕੜ ਗੱਭਣ ਆ ਗਈ ਵਹਿੜ ਆਪਣੇ ਕੋਲ ਇੱਧਰ ਕ੍ਰੋਸ।
ਵੀਰੇ, 3 ਮਹੀਨਿਆਂ ਦੀ 7 ਕਿੱਲੋ ਦੁੱਧ ਆ, ਜਰਸੀ ਤੇ ਸਾਹੀਵਾਲ ਦਾ ਕ੍ਰੋਸ ਆ, ਠੰਡੀ ਧੀਰੀ ਬਹੁਤ ਜ਼ਿਆਦੀ।
ਲਓ ਵੀ ਇੱਕ ਕ੍ਰੋਸ ਅੰਗ ਦੇ ਵਿੱਚ ਆ ਤੇ ਦੁੱਧ 7 ਕਿੱਲੋ।
ਹਾਂਜੀ ਵੀਰੇ, 7 ਕਿੱਲੋ, 6 ਦੀ ਫੁੱਲ ਗਰੰਟੀ ਹੋਊਗਾ
ਲਓ ਵੀ 6 ਕਿੱਲੋ ਦੀ ਗਰੰਟੀ ਤਸੱਲੀ ਆ ਤੇ 3 ਮਹੀਨਿਆਂ ਦੀ ਗੱਭਣ।
ਵੀਰੇ। ਕੋਈ ਵੀ ਡਾਕਟਰ ਆਪਦਾ ਲਿਆ ਕੇ ਚੈੱਕ ਕਰਾ ਸਕਦਾ ਜਾਂ ਚੈੱਕ ਕਰਾ ਲਏ ਆਪਦੀ ਘਰੇ ਜਾ ਕੇ, ਆਪਾਂ ਨਾਲ ਚੱਲ ਜਾਂਗੇ, ਫੇਰ ਪੈਸੇ ਦੇ ਦੇ।
ਹਾਂ, ਚਲੋ ਵੀ।
ਹਾਂਜੀ, ਸੀਲ ਸਲੱਗ ਬਹੁਤ,
ਲਓ ਵੀ ਭਰਾਵੋ, ਚੈੱਕ ਨਾਲ ਜਾ ਕੇ ਤੁਸੀਂ ਇੱਥੇ ਆਣ ਕੇ ਕਰਾ ਲਿਓ ਜਾਂ ਉੱਥੇ ਮੰਗਵਾ ਕੇ ਕਰਾ ਲਿਓ, ਠੀਕ ਆ ਜੀ। ਉਹਦੇ ਵਿੱਚ ਤਾਂ ਕੋਈ ਕਿੰਤੂ ਪਰੰਤੂ ਰਹਿ ਨਹੀਂ ਜਾਣੀਗੀ। ਬਾਕੀ ਤੋਕੜ ਗੱਭਣੇ ਨਾਗ ਆ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਆ। ਵੱਛੀ ਕਰੋ ਚੈੱਕ, ਵੱਛੀ ਬਹੁਤ ਪਿਆਰੀ ਆ, ਠੀਕ ਹੈ ਜੀ।
ਸੀਲ ਬਹੁਤ ਆ ਵੀਰੇ। ਇਧਰ ਦੇਖੋ, ਸੀਲ ਐਡੀ ਜ਼ਿਆਦੀ ਬਰਫ ਵਾਲੀ।
ਤੇ ਸੁਬਿਆ ਜਗਾ ਤੀਜਾ ਸੂੰਦੀ ਫਿਰ,
ਹਾਂਜੀ ਹਾਂਜੀ, ਦੂਜਾ ਦੂਜਾ।
ਠੀਕ ਆ।
ਹਾਂਜੀ, ਦੂਜਾ ਸੂਆ ਪਹਿਲਣਾ।
ਹੁਣ ਪਹਿਲਣ ਚ ਹੀ ਚੱਲਣ ਡਈ ਸੀ।
ਹਾਂਜੀ, ਦੂਜਾ ਸੂਣਾ
ਲਓ ਜੀ, ਗਾਂ ਦੂਜਾ ਸੂਣਾ, ਬਿਲਕੁਲ ਗੁੜ ਵਰਗਾ ਰੰਗ ਆ, ਠੀਕ ਆ ਜੀ।
ਵਸ਼ੀ ਫਿਰ।
ਤੇ
ਹਾਂ, ਜਰਸੀ ਤੇ ਸਾਹੀਵਾਲ ਦਾ ਕ੍ਰੋਸ, ਫਿਰ ਠੰਡੀ ਬਹੁਤ ਜ਼ਿਆਦੀ ਐ ਵੀਰੇ, ਇੱਕੋ ਹੀ ਧਾਰ ਦਾ ਨਾ ਫਰਕ ਹੋਊ।
ਚਾਰੇ ਥਣ ਪਾਸ। ਲਓ ਵੀ 6 ਕਿੱਲੋ ਦੁੱਧ ਆ, 3 ਮਹੀਨਿਆਂ ਦੀ ਇਹ ਗੱਭਣ, ਚੈੱਕ ਪਾਸ,
7 ਕਿੱਲੋ ਹੀ ਆ, ਪਰ 6 ਦੀ ਫੁੱਲ ਗਰੰਟੀ ਆਪਣੀ ਵੀਰੇ।
ਮਿਲਦੀ ਮੁਲਦੀ ਬਿਨਾਂ ਝੂਠ ਤੋਂ।
ਜੂੜ ਪਾਈ ਦਾ ਸੀਲ ਆਪਾਂ ਧਾਰਾ ਮਾਰ ਦਿੰਨੇ ਇਹਦੀਆਂ ਵੀਡੀਓ 'ਚ।
ਚੱਲ
ਆ ਵੇਖੋ ਸੀਲ ਕਿੱਡੀ, ਇਹ ਨਹੀਂ ਹੈਗਾ ਕਿ ਲੱਤ ਛਾਲ ਮਾਰੂ।
ਆ ਥੋੜਾ ਡਰਦਾ ਡੁੱਕਰਦਾ ਪਸ਼ੂ, ਬਾਕੀ ਵਿੱਚ ਜਿੱਥੇ ਖੜ ਗਈ ਖੜ ਗਈ।
ਲੈ ਆ ਵੇਖੋ,
ਲੈ ਲਓ ਵੀ ਭਰਾਵੋ, ਠੀਕ ਆ ਜੀ। ਸੋ ਬਾਕੀ ਚਾਹ ਪਾਣੀ ਵੀ ਚੰਗਾ ਦੋਸਤੋ ਬਣਵਾਈ ਚੱਲੂ ਕਰਮਾਂ ਵਾਲੀ, ਠੀਕ ਆ।
ਉਹੀ ਸ਼ੁਕਰ
ਚਾਰ ਥਣ ਤੇ ਇਸ ਤਰ੍ਹਾਂ ਕਿਸੇ ਭਾਈ ਨੇ ਬੈਠ ਕੇ ਚਵਾਈ ਕਰਨੀ ਆ, ਕਿਸੇ ਵੀਰ ਨੇ ਚਵਾਈ ਕਰਨੀ ਆ।
ਮਤਲਬ ਜਿੱਥੇ ਮਰਜ਼ੀ ਡੱਕ ਕੇ ਚਲੋ, ਇਹ ਨਹੀਂ ਹੈਗਾ।
ਵੰਗਾ ਰੱਸੀ ਫਿਲਹਾਲ ਨਹੀਂ ਪਾਉਣਾ ਪੈਂਦਾ ਹੈਗਾ, ਤੁਸੀਂ ਤਸੱਲੀ ਵੀ ਕਰਨਾ ਹੋਗੇ, ਇਸੇ ਤਰ੍ਹਾਂ ਬੈਠ ਕੇ ਚਵਾਈ ਕਰ ਲਓ।
ਆ ਵੇਖ ਲਓ ਜਿੱਦਾਂ ਖਲੋ ਗਈ ਆ, ਇਹ ਨਹੀਂ ਗੱਲ ਹੈਗੀ,
ਪੈਰ ਗੱਡ ਕੇ ਖੜ ਗਈ ਕਰਮਾਂ ਵਾਲੀ ਕੇ।
ਜਦੋਂ ਥੱਲੇ ਬਹਿ ਗਏ ਆਪਾਂ ਨਾ।
ਠੀਕ ਆ ਅਮਰਤ, ਠੀਕ ਆ ਭਰਾ, ਲੈ ਚੱਲ ਗਏ।
ਹਾਂ
ਬਾਕੀ ਪਲੀ ਪਲੀ ਤੇ ਆ, ਕੋਈ ਲਿੱਸੀ ਨੀ ਗੀ।
ਵੀਰੇ, ਬਹੁਤ ਜ਼ਿਆਦੀ ਆ, ਮੱਝਾਂ ਵਰਗਾ ਦੁੱਧ ਦਾ ਚਿੱਟਾ।
ਹਾਂ ਲੈ ਵੀ ਖੂਬੀਆਂ ਖੂਬੀਆਂ, ਮਤਲਬ ਗੱਲ ਐ ਆ।
ਹਾਂਜੀ,
ਲਓ ਵੀ ਦੋਸਤੋ, ਰੇਟ ਪਰ ਤਾਂ ਪੁੱਛ ਲਵਾਂਗੇ ਆਪਾਂ, 7 ਪਰ 6 ਕਿੱਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ, 3 ਮਹੀਨੇ ਦੀ ਗੱਭ ਚੈੱਕ ਪਾਸ।
ਸੀਲ ਸੂਲ ਬਹੁਤ ਜ਼ਿਆਦੀ ਵੱਛੀ ਦਾ।
ਬਾਕੀ ਥਣਾ ਦੀ ਪਾਸ ਆ, 6 ਕਿੱਲੋ ਦੁੱਧ ਆ, ਚਾਹ ਪਾਣੀ ਵੀ ਡੰਗਾ ਚੰਗਾ ਸਾਰਦੀ ਜਾਊਗੀ। ਕਿਸੇ ਭਰਾ ਨੇ ਘਰੇ ਚੋਣੀ ਚਵਾਉਣੀ ਆ, ਮੱਝ ਹੀ ਲੈ ਕੇ ਜਾਓਗੇ ਤੁਸੀਂ, ਠੀਕ ਹੈ ਜੀ। ਮੱਝਾਂ ਵਰਗਾ ਦੁੱਧ ਬਿਲਕੁਲ ਚਿੱਟਾ।
ਹਾਂਜੀ ਹਾਂਜੀ।
ਫੈਟ ਫੂਡ ਵੀ ਚਲੋ ਸੋਹਣੀ ਆ ਜਾਂਦੀ ਹੈ ਨਾ ਜੀ।
ਵੀਰੇ ਫੈਂਟ ਤੇ ਆਉਣੀ 5-0 ਤੋਂ ਘੱਟ ਕੀ ਆਊ।
ਇਹ ਅਮਰਤ ਕਿੰਨੇ ਦੀ ਦੇ ਰਿਹਾ ਫਿਰ ਹੁਣ?
ਵੀਰੇ ਮੁੱਲ ਇਹਦਾ ਆਪਾਂ ਕਰਦੇ 35,000 ਰੁਪਈਆ, ਵਿੱਚ 30 ਦੀ ਦੇਵਾਂਗੇ।
30,000 ਦੀ।
ਹਾਂਜੀ, ਉਹਦੇ ਵਿੱਚੋਂ ਛੋਟ ਛੱਪਾ ਕਰਾਂਗੇ, ਕੋਈ ਨਹੀਂ, 1000 ਛੱਡ ਦਾਂਗੇ।
ਹਾਂ ਯਾਰ ਲੱਗੀ ਬ੍ਰੇਕ ਬਸ ਕਰਦੇ, ਹੋਰ ਮਾਨਤਾਨ ਕਰਦੇ, ਕੋਈ ਨਹੀਂ।
ਹਾਂਜੀ ਹਾਂਜੀ। ਹਾਂਜੀ ਬਿਲਕੁਲ ਜੀ, 1000 ਹੋਰ ਛੱਡ ਦਾਂਗੇ, ਹੋਰ ਦੱਸੋ।
28 ਦੀ।
ਹਾਂਜੀ ਬਿਲਕੁਲ ਜਾਇਜ਼ ਦੱਸਿਆ ਵੀਰ, ਗੱਬਣ ਵੀ ਗਾਂ ਲਾਹੇਵੰਦੀ ਆ।
ਠੀਕ ਆ ਵੀ। ਲਓ ਵੀ ਤੋਕੜ ਗੱਬਣ, ਤੋਕੜ ਗੱਬਣ ਨਾਗਾ, ਠੀਕ ਆ ਜੀ। 28,000 ਦੀ ਅਮਰਤਾਂ ਦਾ ਦੇਵਾਂਗੇ। 7 ਕਿੱਲੋ ਦੁੱਧ 6 ਮੰਨ ਕੇ 3 ਮਹੀਨੇ ਦੀ ਗੱਬਣ ਚੈੱਕ ਪਾਸ ਮੰਨ ਕੇ ਸੌਦਾ ਕਰ ਲਓ।
ਇਹ ਚ ਕੋਈ ਘਾਟਾ ਨਹੀਂ ਹੈਗਾ ਵੀਰ ਜੀ, ਇਹ ਮਤਲਬ ਦੁੱਧ ਨੇ ਲਾਏ ਦਾ ਹੀ ਦੇਣਾ ਕਰਮ ਵਾਲੀ ਨੇ।
ਇੱਧਰ ਹਾਂ ਬਿਲਕੁਲ ਬਿਲਕੁਲ।
ਹੈਂ
ਲਓ ਵੀ ਇਹ ਨਾਗ ਨੇ ਅੱਜ ਅਮਰਤ ਦੇ ਕੋਲ, ਠੀਕ ਆ ਜੀ। ਮਾਲੀ ਦਿਖਾਇਆ ਤੁਹਾਨੂੰ ਬੜਾ ਸੋਹਣਾ ਬੂਰਾ ਮਾਲੀ ਆ ਨੀਲੀ ਰਾਵੀ ਦਾ, ਬਹੁਤ ਸੋਹਣੀ ਮਾਰਕਿੰਗ ਆ, ਚੰਗੀ ਸੋਹਣੀ ਅੱਖ ਮਣਕੀ ਲੱਗੀ ਆ। ਤੇ ਇੱਕ ਵੱਡੀ ਵਹਿੜ ਤੁਹਾਨੂੰ ਦਿਖਾਈ ਆ ਜਿਹੜੀ ਇਸ ਵਕਤ ਕੋਈ 22 ਲੀਟਰ ਦੁੱਧ ਤੇ, ਠੀਕ ਆ ਜੀ, ਚੱਲਣ ਡਈ ਆ। ਸੋ ਪਸ਼ੂ ਅੱਜ ਅਮਰਤ ਉਹਨਾਂ ਦੇ ਕੋਲ ਇੰਨੇ ਸੀਗੇ ਤੇ ਬਾਕੀ ਫਿਲਹਾਲ ਆਉਂਦੇ ਰਹਿੰਦੇ ਆ ਨਾਗ, ਇਸੇ ਤਰ੍ਹਾਂ ਤੁਸੀਂ ਸੰਪਰਕ ਆਪਣਾ ਬਣਾ ਲਿਆ ਕਰੋ। ਅਮਰਤ ਇੱਕ ਨੰਬਰ ਬੋਲ ਦੇ ਵੀਰੇ।
ਵੀਰੇ ਨੰਬਰ ਆਪਣਾ 81464 5029, 87280242 ਤੇ WhatsApp ਚੱਲਦਾ। ਕੋਈ ਵੀ ਆਨਲਾਈਨ ਸੌਦਾ ਕਰੂ ਉਹਦੀ ਵੀਰੇ ਫੁੱਲ ਗਾਰੰਟੀ, ਜਿਹੜਾ ਇੱਥੇ ਆ ਕੇ ਤਸੱਲੀ ਕਰ ਗਿਆ ਉਹ ਤੇ ਤੁਹਾਨੂੰ ਪਤਾ ਆਪਣੀ ਗਾਰੰਟੀ ਖਤਮ ਹੋ ਗਈ।
ਠੀਕ ਆ ਵੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਠੀਕ ਆ ਜੀ। ਸੋ ਇਹ ਗੱਲਬਾਤ ਆ, ਨੰਬਰ ਸਕਰੀਨ ਤੇ ਲੱਗ ਚੁੱਕਾ, ਨੰਬਰਾਂ ਤੇ ਕਾਲ ਕਰ ਲਓ। ਸੋ ਉਮੀਦ ਕਰਦੇ ਆ ਪਸ਼ੂ ਚੰਗੇ ਲੱਗੇ ਹੋਣਗੇ, ਠੀਕ ਆ ਜੀ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਠੀਕ ਆ ਜੀ। ਸੋ ਮਿਹਰਬਾਨੀ ਜਿੰਨੇ ਭਰਾ ਆਪਣੇ ਨਾਲ ਜੁੜੇ ਆ, ਵੀਡੀਓ ਵੇਖਦੇ ਆ ਪੂਰੀ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।